ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਆਪਾਂ ਸ਼ਬਦ ਕਰਾਂਗੇ ਜੀ ਕਬੀਰ ਜੀ ਦਾ ਛੋਟਾ ਜਿਹਾ ਦੋ ਲਾਈਨਾਂ ਦਾ, ਦੋ ਸਤਰਾਂ ਦਾ ਸ਼ਲੋਕ ਹੈ ਜੀ। ਕਬੀਰ ਅੱਲਾਹ ਕੀ ਕਰ ਬੰਦਗੀ, ਜਹ ਸਿਮਰਤ ਦੁਖ ਜਾਏ। ਬਹੁਤ ਹੀ ਮਿੱਠੀ ਤੇ ਪਿਆਰੀ ਧੁਨ ਹੈ ਜੀ। ਇਹਦੇ ਸਟਾਰਟਿੰਗ ਵਿੱਚ ਜਿਹੜਾ ਸਿਮਰਨ ਹੋਣਾ ਹੈ ਉਹ ਵੀ ਆਪ ਜੀ ਨੂੰ ਕਰਵਾਵਾਂਗੇ ਅਤੇ ਸ਼ਬਦ ਦੇ ਵਿੱਚ ਜਿਹੜਾ ਸਿਮਰਨ ਹੁੰਦਾ ਹੈ ਉਹ ਵੀ ਕਰਵਾਵਾਂਗੇ। ਆਪ ਜੀ ਨੇ ਆਪਣੇ ਅਕੋਰਡਿੰਗ ਜਿੰਨਾ ਕੁ ਸਮਾਂ ਆਪ ਜੀ ਨੂੰ ਮਿਲਿਆ ਹੈ ਕੀਰਤਨ ਦਾ, ਤੁਸੀਂ ਸਿਮਰਨ ਵਧਾ ਸਕਦੇ ਹੋ। ਆਓ ਜੀ, ਪਹਿਲਾਂ ਮੇਰੇ ਭੈਣਾਂ ਦੇ ਸਕੇਲ ਤੋਂ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ, ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਅਸੀਂ ਕੋਈ ਵੀਡੀਓ ਅਪਲੋਡ ਕਰਦੇ ਹਾਂ ਤਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਪਹਿਲਾਂ ਪਹੁੰਚ ਸਕੇ ਜੀ। ਅਤੇ ਜਿਹੜੇ ਚੈਨਲ ਨਾਲ ਜੁੜੇ ਹੋਏ ਹਨ ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ, ਤਾਂ ਜੋ ਤੁਹਾਨੂੰ ਕੱਲੀ ਕੱਲੀ ਗੱਲ ਸਮਝ ਆਵੇ। ਆਓ ਜੀ, ਆਪਾਂ ਸ਼ੁਰੂ ਕਰਦੇ ਹਾਂ ਸ਼ਬਦ। ਪਹਿਲਾਂ ਸਟਾਰਟਿੰਗ ਵਿੱਚ ਆਪ ਜੀ ਨੇ ਸਿਮਰਨ ਕਰਵਾ ਲੈਣਾ ਇੱਦਾਂ। ਦੇਖੋ ਜੀ ਧਿਆਨ ਨਾਲ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਹਾਂਜੀ, ਇੱਦਾਂ ਆਪ ਜੀ ਨੇ ਸਟਾਰਟਿੰਗ 'ਚ ਸਿਮਰਨ ਕਰਵਾ ਕੇ ਆਓ ਜੀ ਆਪਾਂ ਸ਼ਬਦ ਸ਼ੁਰੂ ਕਰਦੇ ਹਾਂ। ਅੱਲਾ ਕੀ ਕਰ ਬੰਦਗੀ ਕਬੀਰ, ਅੱਲਾ ਕੀ ਕਰ ਬੰਦਗੀ ਕਬੀਰ, ਅੱਲਾ ਕੀ ਕਰ ਬੰਦਗੀ ਕਬੀਰ, ਅੱਲਾ ਕੀ ਕਰ ਬੰਦਗੀ। ਜਿਹ ਸਿਮਰਤ ਦੁਖ ਜਾਈ, ਜਿਹ ਸਿਮਰਤ ਦੁਖ ਜਾਈ, ਅੱਲਾ ਕੀ ਕਰ ਬੰਦਗੀ ਕਬੀਰ, ਅੱਲਾ ਕੀ ਕਰ ਬੰਦਗੀ। ਇੱਦਾਂ ਆਪ ਜੀ ਨੇ ਸਥਾਈ ਤੇ ਸਥਾਈ ਜੋੜ ਕਰ ਲੈਣਾ ਹੈ। ਹੁਣ ਇਹ ਲਾਈਨ ਬੋਲ ਕੇ ਸਥਾਈ ਦੀ ਤੁਸੀਂ ਸਿਮਰਨ ਦੇਖੋ ਕਿਵੇਂ ਕਰਵਾਉਣਾ ਹੈ। ਵਾਹਿ ਵਾਹਿਗੁਰੂ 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 ਵਾਹਿਗੁਰੂ। ਅੱਲਾ ਕੀ ਕਰ ਬੰਦਗੀ ਕਬੀਰ, ਅੱਲਾ ਕੀ ਕਰ ਬੰਦਗੀ। ਇੱਦਾਂ ਤੁਸੀਂ ਸਿਮਰਨ ਕਰਵਾ ਲੈਣਾ ਹੈ। ਆਓ ਜੀ ਆਪਾਂ ਹੁਣ ਆਪ ਜੀ ਨੂੰ ਸਟਾਰਟਿੰਗ 'ਚ ਸਿਮਰਨ ਦੱਸ ਦਿੱਤਾ, ਸ਼ਬਦ ਦੇ ਵਿੱਚ ਦੱਸ ਦਿੱਤਾ। ਹੁਣ ਅੰਤਰਾ ਦੇਖੋ ਜੀ। ਦਿਲ ਮੈਂ ਸਾਈਂ ਪ੍ਰਗਟੈ, ਦਿਲ ਮੈਂ ਸਾਈਂ ਪ੍ਰਗਟੈ, ਬੁਝੈ ਬਲੰਤੀ ਮਾਈ, ਬੁਝੈ ਬਲੰਤੀ ਨਾਈ। ਕਬੀਰ ਜੂਰੀ ਕੀ ਜ਼ੁਲਮ ਹੈ ਕਬੀਰ, ਕਬੀਰ ਪੂਰੀ ਕੀਏ ਜ਼ੁਲਮ ਹੈ, ਕਹਿਤਾ ਨਾਉ ਹਲਾਲੀ। ਕਹਿਤਾ ਨਾਉ ਹਲਾਲੀ, ਅੱਲਾਹ ਕੀ ਕਰ ਬੰਦਗੀ ਕਭੀ, ਅੱਲਾਹ ਕੀ ਕਰ ਬੰਦਗੀ ਕਭੀ, ਅੱਲਾਹ ਕੀ ਕਰ ਬੰਦਗੀ। ਹਾਂਜੀ, ਇੱਦਾਂ ਆਪ ਜੀ ਨੇ ਇਹ ਸ਼ਬਦ ਕਰ ਲੈਣਾ। ਦੇਖੋ ਜੀ, ਕਿਉਂਕਿ ਜਦੋਂ ਅਸੀਂ ਸ਼ਬਦ ਕਰਦੇ ਹਾਂ ਉਹਦੇ ਵਿੱਚ ਸਿਮਰਨ ਵੀ ਜ਼ਰੂਰੀ ਹੁੰਦਾ ਹੈ ਅਤੇ ਸਟਾਰਟਿੰਗ ਵਿੱਚ ਆਪ ਜੀ ਨੂੰ ਸਿਮਰਨ ਦੱਸ ਦਿੱਤਾ ਹੈ ਕਿੱਦਾਂ ਕਰਨਾ ਹੈ, ਕਿਉਂਕਿ ਮੇਨ ਸਟਾਰਟਿੰਗ ਹੁੰਦਾ ਹੈ। ਬਾਕੀ ਤੁਸੀਂ ਆਪਣੇ ਟਾਈਮ ਦੇ ਅਕੋਰਡਿੰਗ ਜਿਹੜਾ ਵੀ ਤੁਹਾਨੂੰ ਟਾਈਮ, ਜਿੰਨਾ ਵੀ ਸਮਾਂ ਤੁਹਾਨੂੰ ਕੀਰਤਨ ਦਾ ਮਿਲਿਆ ਹੈ, ਤੁਸੀਂ ਉਸ ਹਿਸਾਬ ਨਾਲ ਸਿਮਰਨ ਕਰਵਾ ਸਕਦੇ ਹੋ, ਸ਼ਬਦ ਨੂੰ ਲੰਬਾ ਕਰ ਸਕਦੇ ਹੋ। ਜੇ ਤੁਸੀਂ ਤੁਹਾਨੂੰ ਇਹ ਸਕੇਲ ਘੱਟ ਲੱਗਦਾ ਹੈ ਜੀ, ਤੁਸੀਂ ਵੀਰਾਂ ਦੇ ਸਕੇਲ ਤੋਂ ਕਰ ਸਕਦੇ ਹੋ, ਕਿਉਂਕਿ ਇਹ ਜ਼ਿਆਦਾ ਲੰਬਾ ਨਹੀਂ ਜਾਂਦਾ ਸ਼ਬਦ। ਆਓ ਜੀ, ਆਪਾਂ ਹੁਣ ਸਰਗਮ ਦੇ ਨਾਲ ਕਰਦੇ ਹਾਂ। ਮੈਨੂੰ ਲੱਗਦਾ ਇੱਕ ਪੈਰਾ ਰਹਿ ਗਿਆ ਜੀ, ਉਹ ਆਪਾਂ ਕਰ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਆਪ ਜੀ ਨੂੰ ਸਰਗਮ ਕਰਵਾਉਂਦੇ ਹਾਂ।
ਦਫ਼ਤਰ ਲੇਖਾ ਮੰਗੀਐ, ਦਫ਼ਤਰ ਦਰ ਪਰ ਲੇਖਾ ਮੰਗੀਐ, ਤਬ ਹੋਏਗੋ ਕੌਣ ਹਵਾਲੀ, ਤਬ ਹੋਏਗੋ ਕੌਣ ਹਵਾਲੀ। ਕਰ ਬੰਦਗੀ ਕਬੀਰ ਅੱਲਾਹ ਕੀ, ਕਰ ਬੰਦਗੀ ਕਬੀਰ ਅੱਲਾਹ ਕੀ, ਕਰ ਬੰਦਗੀ। ਜਹ ਸਿਮਰਤ ਦੁਖ ਜਾਈ, ਜਿਹ ਸਿਮਰਤ ਦੁਖ ਜਾਈ, ਅੱਲਾਹ ਕੀ ਕਰ ਬੰਦਗੀ ਕਬੀਰ, ਅੱਲਾਹ ਕੀ ਕਰ ਬੰਦਗੀ ਕਬੀਰ, ਅੱਲਾਹ ਕੀ ਕਰੇ, ਅੱਲਾਹ ਕੀ ਕਰੇ, ਅੱਲਾਹ ਕੀ ਕਰੇ ਬੰਦਗੀ ਕਬੀਰ। ਹਾਂਜੀ, ਇੱਦਾਂ ਆਪ ਜੀ ਨੇ ਇਹ ਸਾਰਾ ਸ਼ਬਦ ਕਰ ਲੈਣਾ ਹੈ। ਆਓ ਜੀ ਆਪਾਂ ਹੁਣ ਸਰਗਮ ਨਾਲ ਕਰਦੇ ਹਾਂ। ਦੇਖੋ ਧਿਆਨ ਨਾਲ। ਸਭ ਤੋਂ ਪਹਿਲਾਂ ਜਿਹੜਾ ਸਟਾਰਟਿੰਗ 'ਚ ਸਿਮਰਨ ਕਰਵਾਇਆ ਉਹ ਦੇਖ ਲਓ ਤੁਸੀਂ, ਫਿਰ ਉਸ ਤੋਂ ਬਾਅਦ ਮੇਰੇ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ ਆਪਾਂ। ਸਤਿਨਾਮ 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 ਸਤਿ ਸਤਿਨਾਮ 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 ਸਤਿ ਸਤਿਨਾਮ ਜੀ। ਸਤਿਨਾਮ ਸਤਿਨਾਮ, ਇੱਕ ਸੱਤ ਉੱਪਰ ਚਲੇ ਜਾਏਗਾ। ਸਤਿਨਾਮ ਸਤਿਨਾਮ, ਪਾ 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 ਧਾ ਪਾ ਮਾ, ਧਾ ਕੋਮਲ, ਪਾ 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 ਧਾ ਪਾ ਮਾ, ਸਤਿਨਾਮ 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 ਜੀ। ਗਾ ਵੀ ਕੋਮਲ ਹੈ। ਗਾ ਗਾ ਮਾ ਪਾ ਮਾ ਗਾ ਸਾ ਸਾ, ਗਾ ਗਾ ਮਾ ਪਾ ਮਾ ਗਾ ਸਾ ਸਾ। ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗਾ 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 ਸਾ ਰੇ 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 ਨੀ, ਨੀ ਵੀ ਕੋਮਲ ਹੈ। ਗਾ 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 ਸਾ ਰੇ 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 ਨੀ, ਸਾ ਰੇ ਗਾ ਰੇ ਸਾ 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 ਸਾ। ਗਾ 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 ਸਾ ਰੇ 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 ਨੀ, ਸਾ ਰੇ ਗਾ ਰੇ ਸਾ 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 ਸਾ। ਇੱਦਾਂ ਆਪ ਜੀ ਨੇ ਸਰਗਮ ਕਰ ਲੈਣੀ ਹੈ, ਇਹ ਸਿਮਰਨ ਕਰਵਾ ਲੈਣਾ ਹੈ। ਬਾਕੀ ਆਓ ਜੀ ਸ਼ਬਦ ਦੇਖਦੇ ਹਾਂ। ਅੱਲਾ ਕੀ ਕਰੇ, ਅੱਲਾਹ ਕੀ ਕਰੇ। ਕਿਉਂਕਿ ਕਾਫੀ ਸਟੂਡੈਂਟ ਮੇਰੇ ਕੋਲ ਇੱਦਾਂ ਹਨ ਕਿ ਜਿਨ੍ਹਾਂ ਦੀ ਆਵਾਜ਼ ਪਾ ਤੋਂ ਉੱਪਰ ਨਹੀਂ ਜਾਂਦੀ ਜਾਂ ਨੀ ਤੋਂ ਉੱਪਰ ਨਹੀਂ ਜਾਂਦੀ ਹੈ, ਤਾਂ ਉਹਨਾਂ ਵਾਸਤੇ ਇਹ ਸਕੇਲ ਠੀਕ ਹੈ। ਇੱਥੇ ਮਤਲਬ ਨੀਵੇਂ ਸੁਰਾਂ 'ਤੇ ਸਾਰਾ ਹੀ ਸ਼ਬਦ ਹੋ ਜਾਂਦਾ ਹੈ। ਬਾਕੀ ਕਿਸੇ ਨੂੰ ਵੀ ਨੀਵਾਂ ਸੁਰ ਲੱਗੇ ਤਾਂ ਤੁਸੀਂ ਵੀਰਾਂ ਦੇ ਸਕੇਲ ਤੋਂ ਕਰ ਸਕਦੇ ਹੋ। ਵੀਰਾਂ ਦੇ ਸਕੇਲ ਤੋਂ ਤੁਹਾਨੂੰ ਦੱਸ ਦਿੰਦੀ ਹਾਂ। ਅੱਲਾਹ ਕੀ ਕਰੇ, ਗਾ ਰੇ ਸਾ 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 ਨੀ ਧਾ। ਕਿਉਂਕਿ ਮੈਂ ਮੈਨੂੰ ਨੀਵੇਂ ਸੁਰਾਂ 'ਤੇ ਗਾਇਆ ਨਹੀਂ ਜਾਂਦਾ, ਤਾਂ ਇਸ ਕਰਕੇ ਮੈਂ ਥੋੜ੍ਹੀ ਪਤਲੀ ਆਵਾਜ਼ 'ਚ ਗਾਉਂਦੀ ਹਾਂ ਇੱਥੇ। ਅੱਲਾਹ ਕੀ ਕਰੇ, ਗਾ ਗਾ ਰੇ ਸਾ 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 ਨੀ ਧਾ, ਸਾ ਸਾ ਰੇ ਨੀ ਸਾ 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 ਸਾ, ਸਾ ਸਾ ਰੇ ਨੀ ਸਾ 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 ਸਾ। ਅੱਲਾਹ ਕੀ ਕਰੇ ਬੰਦਗੀ ਕਬੀਰ, ਜਿਸ ਸਿਮਰਤ ਦੁਖ ਜਾਏ, ਜਿਹ ਸਿਮਰਤ ਦੁਖ, ਜਿਹ ਸਿਮਰਤ ਦੁਖ। ਮਾ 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 ਪਾ ਧਾ ਪਾ ਮਾ ਮਾ ਗਾ ਗਾ, ਮਾ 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 ਪਾ ਧਾ ਪਾ ਮਾ ਮਾ ਗਾ ਰੀ ਗਾ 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 ਗਾ।
ਮਾ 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 ਪ ਧਾ ਪ ਮਾ ਮਾ ਗਾ ਰੇ ਗਾ ਗਾ ਰੇ ਸਾ ਗਾ ਰੇ ਸਾ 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 ਨੀ ਧਾ ਸਾ ਸਾ ਰੇ ਨੀ ਸਾ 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 ਸਾ। ਇਹ ਸੀਗਾ ਜੀ ਸਥਾਈ ਤੇ ਸਥਾਈ ਜੋੜ। ਆਓ ਜੀ ਆਪਾਂ ਅੰਤਰਾ ਵੇਖ ਲੈਂਦੇ ਹਾਂ। ਦਿਲ ਹੂੰ ਦਿਲ ਮੈਂ ਸਾਈਂ ਪ੍ਰਗਟੈ, ਮਾ ਮਾ ਗਾ ਮਾ ਪ ਮਾ ਗਾ ਰੇ ਸਾ ਸਾ ਰੇ ਮਾ ਗਾ ਮਾ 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 ਗਾ। ਇੱਥੇ ਸ਼ੁੱਧ ਲੱਗ ਰਿਹਾ ਹੈ ਅੰਤਰੇ ਦੇ ਵਿੱਚ। ਮਾ ਗਾ ਮਾ ਪ ਮਾ ਗਾ ਰੇ ਸਾ ਸਾ ਰੇ ਮਾ ਗਾ ਮਾ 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 ਮਾ। ਦਿਲ ਮਹਿ ਸਾਈਂ ਪ੍ਰਗਟੈ, ਬੂਝੈ ਬਲੰਤੀ ਮਾਈ। ਮਾ ਮਾ ਪ ਧਾ ਧਾ ਪ ਮਾ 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 ਪ ਧਾ ਧਾ ਪ ਮਾ ਗਾ ਗਾ ਮਾ ਗਾ ਰੇ ਰੇ ਸਾ ਸਾ ਮਾ ਮਾ ਪ ਧਾ ਧਾ ਪ ਮਾ ਗਾ ਗਾ ਮਾ ਗਾ ਰੇ ਰੇ ਸਾ ਸਾ। ਆਓ ਜੀ ਹੁਣ ਆਪਾਂ ਵੀਰਾ ਦੇ ਸਕੇਲ ਤੋਂ ਕਰਦੇ ਹਾਂ, ਧਿਆਨ ਨਾਲ ਵੇਖਿਓ। ਅੱਲਾ ਕੀ ਕਰੀ ਬੰਦਗੀ ਕਬੀਰ, ਅੱਲਾ ਕੀ ਕਰੀ ਬੰਦਗੀ ਕਬੀਰ, ਅੱਲਾ ਕੀ ਕਰੀ ਬੰ ਅਲ ਅੱਲਾ ਕੀ ਕਰ ਬੰਦਗੀ ਕਬੀਰ, ਅੱਲਾ ਕੀ ਕਰੀ ਬੰਦਗੀ। ਜਿਹ ਸਿਮਰਤ ਦੁਖ ਜਾਏ, ਸਿਮਰਤ ਦੁਖ ਜਾਏ, ਅੱਲਾ ਕੀ ਕਰੀ ਬੰਦਗੀ ਕਬੀਰ। ਅੰਤਰਾ ਦੇਖ ਲਓ ਜੀ। ਦਿਲ ਮੈਂ ਸਾਈਂ ਪ੍ਰਗਟ, ਦਿਲ ਮੈਂ ਸਾਈਂ ਪ੍ਰਗਟ, ਬੁਝੈ ਬਲੰਤੇ ਮਾਂ, ਬੁਝੈ ਬਲੰਤੇ ਮਾਏ, ਬੁਝੈ ਬਲੰਤੇ ਮਾਏ, ਅੱਲਾ ਕੀ ਕਰੀ ਬੰਦਗੀ ਕਬੀਰ। ਜਿਹੜਾ ਸਿਮਰਨ ਇਹਦੇ ਵਿੱਚ ਸ਼ਬਦ ਦੇ ਵਿੱਚ ਕਰਵਾਉਣਾ ਹੈ, ਦੇਖੋ। ਵਾਹਿਗੁਰੂ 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 ਵਾਹਿਗੁਰੂ, ਅੱਲਾ ਕੀ ਕਰੀ ਬੰਦਗੀ ਕਬੀਰ। ਹਾਂਜੀ, ਇੱਦਾਂ ਆਪ ਜੀ ਨੇ ਸਿਮਰਨ ਸਟਾਰਟਿੰਗ ਦੇ ਵਿੱਚ ਵੀ ਕਰਵਾ ਲੈਣਾ ਹੈ ਤੇ ਸ਼ਬਦ ਦੇ ਵਿੱਚ ਵੀ ਕਰਵਾ ਲੈਣਾ ਹੈ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਜਿਨ੍ਹਾਂ ਨੂੰ ਬੀਬੀਆਂ ਨੂੰ, ਮੇਰੇ ਭੈਣਾਂ ਨੂੰ ਇਹ ਸਕੇਲ ਨੀਵਾਂ ਲੱਗਦਾ ਹੈ, ਆਪ ਜੀ ਇੱਥੇ ਤੱਕ ਕਰ ਸਕਦੇ ਹੋ, ਕਿਉਂਕਿ ਇੱਥੇ ਸਿਰਫ ਇਹ ਸਾ ਤੱਕ ਹੀ, ਮਾਂ ਤੋਂ ਲੈ ਕੇ ਸਾ ਤੱਕ ਹੀ ਜਾ ਰਹੀ ਹੈ ਧੁਨ। ਵੀਡੀਓ ਪਸੰਦ ਆਈ ਹੋਵੇ ਜੀ, ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ ਜੇ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਬਾਕੀ ਜਿਨ੍ਹਾਂ ਕੋਲ ਨੋਟੀਫਿਕੇਸ਼ਨ, ਕਿਉਂਕਿ ਕਈ ਮੇਰੇ ਭੈਣਾਂ ਦੇ ਕਮੈਂਟ ਆਏ, ਉਹਨਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦੇ, ਕਿਉਂਕਿ ਜਦੋਂ ਤੁਸੀਂ ਸਬਸਕ੍ਰਾਈਬ ਕਰਦੇ ਹੋ ਚੈਨਲ ਨੂੰ ਤਾਂ ਬੈਲ ਆਈਕਨ ਜ਼ਰੂਰ ਦੱਬ ਦਿਆ ਕਰੋ, ਉਹਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤਾਂ ਜੋ ਤੁਹਾਨੂੰ ਹਰੇਕ ਹੀ ਨੋਟੀਫਿਕੇਸ਼ਨ ਪਹਿਲਾਂ ਪਹੁੰਚ ਸਕੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।